ਤੁਸੀਂ ਦੇਖ ਰਹੇ ਹੋ ਦਿਨੀ ਸੈਰਟੀਵੀ ਮੈਂ ਹਾਂ ਸੰਦੀਪ ਸ਼ਰਮਾ ਸੋ ਲੁਧਿਆਣਾ ਵਿਖੇ ਇੱਕ ਨਾਬਾਲਿਕ ਲੜਕੀ ਨੂੰ ਇੱਕ ਉਸੇ ਇਲਾਕੇ ਦੇ ਇੱਕ ਲੜਕੇ ਵੱਲੋਂ ਬਿਲਾਫਸਲਾਕੇ ਉਸ ਨੂੰ ਆਪਣਾ ਜਬਰਜਨਾਹ ਦੇ ਇਹ ਮਾਮਲਾ ਸਾਹਮਣੇ ਆਇਆ ਕਿ ਲਗਾਤਾਰ ਜਿਹੜਾ ਮਾਮਲਾ ਆਇਆ ਉਹ ਦੱਸਦੀ ਕੀ ਪਿਛਲੇ ਦੱਸਿਆ ਜਾਦਾ ਜੋ 5 ਸਾਲ ਤੋਂ ਬਾਅਦ ਦਾ ਮਾਮਲਾ ਲੇਕਿਨ ਲੜਕੀ ਦੇ ਮਾਤਾ ਪਿਤਾ ਵੱਲੋਂ ਜਿਹੜਾ ਉਸ ਲੜਕੇ ਦੇ ਖਿਲਾਫ ਲੁਧਿਆਣਾ ਦੇ ਬਸਤੀ ਜੋਦੇਵਾਲ ਦੇ ਵਿੱਚ ਕੰਪਲੀਟ ਵੀ ਲਿਖਾਈ ਗਈ ਸੀ ਲੇਕਿਨ ਉਸਤੇ ਬਾਅਦ ਹਾਜੀ ਕੋਈ ਕਾਰਵਾਈ ਕੀਤੀ ਲਾ ਲੜਕਾ ਆ ਉਹ ਲੜਕੀ ਨੂੰ ਵਗਲਾ ਕੇ ਉਸ ਨਾਲ ਬਾਹਰ ਲਈ ਜਾਂਦਾ ਰਿਹਾ ਖੈ ਲੜਕੀ ਇਸ ਟਾਈਮ ਰਹੀ ਹੈ ਉਹ ਪਲੱਸ 2 ਦੀ ਵਿਦਿਆਰਥਣਾਂ ਤਸਵੀਰਾਂ ਦਿਖਾ ਰਿਹਾ ਪਿੱਛੇ ਮੇਰੇ ਉਹਨਾਂ ਦੇ ਮਾਪੇ ਪੀੜਥੜੇ ਮਾਤਾ ਪਿਤਾ ਖੜਿਆ ਲੜਕੀ ਨੇ ਪਹਿਲਾਂ ਦੱਸਦੀ ਕਿ ਇਸ ਦੀ ਦੋਸਤੀ ਹੈ ਉਹ ਸੋਸ਼ਲ ਮੀਡੀਆ ਸ਼ੁਰੂ ਹੁੰਦੀ ਹੈ ਤਾਂ ਲੜਕਾ ਆਪਣਾ ਨਾਮ ਬਦਲ ਕੇ ਸਾਹਿਲ ਰੱਖਦਾ ਤਾਂ ਉਹ ਆਈਡੀ ਫਿਲਹਾਲ ਹਜੇ ਪੁਲਿਸ ਦੀ ਜਾਂਚ ਦਾ ਵਿਸ਼ਾ ਲੇਕਿਨ ਪੀੜਿਤ ਪਰਿਵਾਰ ਆਪਣੀ ਉਸ ਨਾਬਾਲਗ ਬੱਚੇ ਦੀ ਜ਼ਿੰਦਗੀ ਖਰਾਬ ਹੋਣ ਤੋਂ ਕਾਫੀ ਪਰੇਸ਼ਾਨ ਹੋਏ। ਔਰ ਪੁਲਿਸ ਦੇ ਬਗੈਰ ਸ਼ਿਕਾਇਤ ਕਰਨ ਤੋਂ ਬਾਅਦ ਹਜੇ ਤੱਕ ਪੁਲਿਸ ਨੇ ਉਸ ਲੜਕੇ ਖਿਲਾਫ ਯਾਨੀ ਕਿ ਉਸ ਲੜਕੇ ਦੇ ਜਿਸ ਨੇ ਉਸ ਲੜਕੀ ਨੂੰ ਬਗਵਾਇਆ ਸੀ ਤਾਂ ਉਸ ਦੇ ਖਿਲਾਫ ਹਜੇ ਕੋਈ ਕਾਰਵਾਈ ਨਹੀਂ ਕੀਤੀ। ਜਿਸ ਤੋਂ ਬਾਅਦ ਪੀੜਿਤ ਪਰਿਵਾਰ ਹੁਣ ਕੈਮਰੇ ਸਾਹਮਣੇ ਆ ਕੇ ਆਪਣੀ ਦੁੱਖ ਭਰੀ ੜੀਓ ਕਥਾ ਸਾਡੇ ਸਾਹਮਣੇ ਸੁਣਾ ਰਹੇ ਤੇ। ऐसे तो मौजूदा पीढ़ी दे माता-पिता से गलबत करते हैं लड़की की उम्र कितनी है लड़की की उम्र सत्रह साल है थैंक यू कैसा है यह कैसा लड़का मुसलमान है मेरी लड़की से फेसबुक पर पे बात करता था पहले अरे मैंने फैसला ले लिया चार साल पहले ਕਲਸੇ ਫੜ ਰਹੀ ਹੈ ਲੇਕਿਨ ਉਹ ਲਾਈਵ ਬਹੁਤ ਖਰਾਬ ਕਰ ਰਹਾ ਹੈ ਮੈਨੂੰ ਇਨਸਾਫ ਚਾਹੀਏ ਮੈਨੂੰ

पता नहीं है मेरे को लेके गया या नहीं लगा मेरी लड़की स्कूल जाती है स्कूल से लेके आते हैं तो किसी लड़के है? लड़ किसी लड़के ने ना फिर मेरे फोटो पे मोबाइल पे फोटो भेजी थी वायरल किया है पता नहीं कितने फोनों पे वायरल किया है मेरी लड़की की आपत्तिजनक आप फोटो थी कैसी सिंपल फोटो डाली थी एक सिंपल हाँ एक सिंपल फोटो डाली है

ਉਹ ਪੇੜਿਤ ਨਾਲ ਜਿਹੜੇ ਹੁਣ ਮੌਤਵਾਰ ਬੰਦੇ ਇਕੱਠੇ ਹੋਏ ਕਿਉਂਕਿ ਲੜਕੀ ਸਭ ਦੀ ਸਾਨੀ ਹੁੰਦੀ ਜਦੋਂ ਇਸ ਤਰ੍ਹਾਂ ਦਾ ਮਾਮਲੇ ਸਾਹਮਣੇ ਆਉਂਦੇ ਤਾਂ ਕਿਤੇ ਆਕੇ ਹੁਣ ਹਰ ਉਹ ਚਾਹੇ ਉਹ ਸਮਾਜਿਕ ਸੰਸਥਾ ਹੋਵੇ ਜਾਂ ਉਹ ਲੜਕੀ ਨੂੰ ਬਚਾਉਣ ਵਾਸਤੇ ਸੰਸਥਾ ਹੋਵੇ ਹਮੇਸ਼ਾ ਹੀ ਉਸ ਲੜਕੀ ਨੂੰ ਖਾ ਸਕੇ ਜੋ ਇਸ ਤਰ੍ਹਾਂ ਦੇ ਮਾਮਲੇ ਆਉਂਦੇ ਤਾਂ ਹਮੇਸ਼ਾ ਹੀ ਇਹ ਮਾਮਲਾ ਹੁੰਦਾ ਸੀ ਬੜਾ ਗੰਭੀਰ ਹੈ ਕਿਉਂਕਿ ਕਿਤੇ ਆਕੇ ਅਗਰ ਅਸੀਂ ਲਬ ਜਿਹਹਾਦ ਦੀ ਗੱਲ ਕੀਤੀ ਜਾਵੇ ਤਾਂ ਅਗਰ ਅਗਰ ਲੜਕੀ ਦੇ ਪੀੜਤ ਵੱਲੋਂ ਵੀ ਉਹ ਲੜਕਾ ਦੂਸਰੀ ਕਮਿਊਨਿਟੀ ਦਾ ਹੈ ਮੁਸਲਮਾਨ ਕਮਿਊਨਿਟੀ ਦਾ ਇਹ ਬੰਦੇ ਹਿੰਦੂ ਕਮਿਊਨਿਟੀ ਦਾ ਕਿਤੇ ਆ ਕੇ ਅਸੀਂ ਤਾਂ ਬਿਸ਼ੱਕ ਨਹੀਂ ਕਹਾਂਗੇ ਲਵ ਜਿਹਾਦ ਦਾ ਮਾਨਾ ਲੇਕਿਨ ਕਿਤੇ ਆ ਕੇ ਜਿਹੜੇ ਪੀੜਤ ਦੇ ਹੱਕ ਦੇ ਵਿੱਚ ਤਮ ਖੜੇ ਹੋਏ ਆ ਉਹ ਕਿਤੇ ਆ ਕੇ ਇਸ ਮਾਮਲੇ ਨੂੰ ਇਸ ਰੂਪ ਤੇ ਵੀ ਦੇਖਦੇ ਵੀ ਜਾਂਦੇ ਹਾਂ ਕਿ ਕਮਿਊਨਿਟੀ ਦਾ ਧਰਮ ਦਾ ਵੀ ਇਸ ਤੇ ਮਾਮਲਾ ਆਂਦਾ ਲੜਕੀ ਨਾ ਬਾਲਗ ਹੈ ਔਰ ਪਲੱਸ 2 ਦੀ ਵਿਦਿਆਰਥਣ ਹੈ ਤਾਂ ਪਹਿਲਾਂ ਵੀ ਇਹਦਾ ਮਾਮਲਾ ਸਾਹਮਣੇ ਆਇਆ ਸੀ ਤਾਂ ਉਸ ਤੋਂ ਬਾਅਦ ਲੜਕੇ ਤੇ ਪਰਿਵਾਰ ਨੂੰ ਇਸ ਬਾਰੇ ਚੇਤਾਵਨੀ ਦੇ ਕੇ ਛੱਡਤਾ ਸੀ ਤੇ ਲੜਕੀ ਨੂੰ ਇਸ ਤਰ੍ਹਾਂ ਦੀ ਕੋਈ ਵਰਗਾਗ ਵਾਲੀ ਗੱਲ ਨਹੀਂ ਆ ਗਈ ਲੇਕਿਨ ਫਿਰ ਉਸ ਤੋਂ ਬਾਅਦ ਉਹ ਲੜਕਾ ਲੜਕੀ ਨੂੰ ਵਗਰਾ ਕੇ ਫਿਰ ਲਿਜਾਂਦਾ ਰਹਤਾ ਹੈ ਪਾਜੀ ਅਸੀਂ ਤਾਂ ਨਹੀਂ ਕਹਿੰਦੇ ਲਵ ਜਿਹਾਦ ਦਾ ਮਾਮਲਾ ਕਿਸ ਸਾਡੀ ਮਾਮਲੇ ਕਿਸਰ ਦੇਖਣੇ ਵਾਰੇ ਹੋਗੀ ਲੜਕੀ ਨਾਬਾਲਗ ਇਹ ਤਾਂ ਇਨਵੈਸਟੀਗੇਸ਼ਨ ਦਾ ਵਿਸ਼ੇ ਹੈ ਲੇਕਿਨ ਇਹ 100 ਨਹੀਂ 1000% ਲਵ ਜਿਹਾਦ ਦਾ ਮਾਮਲਾ ਹੈ ਲਵ ਜਿਹਾਦ ਕਿਹਨੂੰ ਕਹਿੰਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਇਹ ਪਹਿਲੇ ਤਾਂ ਇੱਕ ਫੇਕ ਨਾਮ ਤੋਂ ਇੱਕ ਆਪਣਾ ਨਾਮ ਬਦਲਿਆ ਜਾਂਦਾ ਆਪਣੀ ਜਾਤੀ ਬਦਲੀ ਜਾਂਦੀ ਹੈ ਜਿਹੜਾ ਇਹ ਲੜਕਾ ਹੈ ਜਿਸ ਲੜਕੀ ਇਸ ਲੜਕੀ ਦੇ ਨਾਲ ਜਿਸ ਨੇ ਗਲਤ ਕੰਮ ਕੀਤਾ ਉਹ ਲੜਕੇ ਦਾ ਨਾਮ ਪਹਿਲੇ ਤਾਂ ਹਿੰਦੂ ਕਮਿਊਨਿਟੀ ਦੇ ਵਿੱਚ ਰੱਖਿਆ ਗਿਆ ਸਾਹਿਲ ਹੁਣ ਭਗਵਾਨ ਜਾਂਦਾ ਮੁਹੰਮਦ ਸਾਹਿਲ ਹੈ ਜਾਂ ਸਾਹਿਲ ਸ਼ੇਖ ਹੈ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਦੂਸਰੀ ਗੱਲ ਉਹ ਇਹਨੂੰ 5-7 6 ਸਾਲ ਪਹਿਲੇ ਫੇਸਬੁਕ ਰਾਹੀਂ ਮਿਲਿਆ ਉਹਨੇ ਇੱਕ ਜਾਲੀ ਨਾਮ ਤੋਂ ਇੱਕ ਪਹਿਲੇ ਫੇਕ ਨਾਮ ਬਣਾ ਕੇ ਆਈਡੀ ਬਣਾਈ ਉਸ ਤੋਂ ਬਾਅਦ ਇਸ ਲੜਕੀ ਨਾਲ ਇੱਕ ਦੋਸਤੀ ਕੀਤੀ ਤੇ ਇਹਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲਿਆ ਪਿਆਰ ਦੇ ਜਾਲ ਵਿੱਚ ਫਸਾਉਣ ਤੋਂ ਬਾਅਦ ਜੋ ਇਹਦੇ ਪਰਿਵਾਰ ਦਾ ਕਹਿਣਾ ਹੈ ਉਹ 5-6 ਵਾਰ ਇਹਨੂੰ ਫਿਜ਼ੀਕਲੀ ਵੀ ਇਹਨੂੰ ਟੌਰਚਰ ਕੀਤਾ ਫਿਜ਼ੀਕਲ ਟੌਰਚਰ ਕਰਨ ਤੋਂ ਬਾਅਦ ਇਹਦੇ ਤੇ ਪ੍ਰੈਸ਼ਰ ਪਾਇਆ ਕਿ ਹਾਂ ਵੀ ਤੂੰ ਮੇਰੇ ਨਾਲ ਵਿਆਹ ਕਰਾ ਜਿਹੜਾ ਲਵ ਜਿਹਾਦ ਹੈ ਨਾ ਇਹ ਬੜਾ ਹੀ ਇਹੋ ਜਿਹਾ ਕਾਨੂੰਨਾ ਕੰਮ ਹੈ ਕਿ ਰੱਬ ਦੁਸ਼ਮਣ ਦੇ ਨਾਲ ਵੀ ਨਾ ਹੋਵੇ ਕਰੇ ਦੂਸਰੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹੈ ਜਿਹੜਾ ਮੁੰਡਾ ਹੈ ਇਹਨੇ ਜੋ ਸਬਜੈਕਟ ਕੋ ਡਿਟੇਲ ਆਈ ਹੈ ਇਹਦਾ ਨਾਮ ਸਾਹਿਲ ਸ਼ੇਖ ਹੈ ਇਹਦੀ ਮਾਤਾ ਦਾ ਨਾਮ ਇਹ ਪਿਤਾ ਦਾ ਨਾਮ ਮੁਹੰਮਦ ਸ਼ਕੀਲ ਹੈ ਮਾਤਾ ਦਾ ਨਾਮ ਸਕੀਨਾ ਸ਼ੇਕ ਹੈ ਇਹਦੀ ਉਮਰ 25 ਸਾਲ ਦੀ ਹੈ ਤੇ ਜਿਹੜਾ ਫੇਸਬੁੱਕ ਰਾਹੀਂ ਇਸ ਲੜਕੀ ਨੂੰ 5-6 ਸਾਲ ਪਹਿਲੇ ਮਿਲਿਆ ਜਦੋਂ ਇਸ ਲੜਕੀ ਦੀ ਉਮਰ 12 ਸਾਲ ਦੀ 12 ਸਾਲ ਦੀ ਸੀ ਅੱਜ ਇਸ ਲੜਕੀ ਦੀ ਉਮਰ 17 ਸਾਲ ਦੀ ਹੈ ਜੋ ਕਿ ਇੱਕ ਨਾਬਾਲਿਕ ਹੈ ਨਾਬਾਲਿਕ ਹੋਣ ਦੇ ਬਾਵਜੂਦ ਇਹਨੇ ਕੀ ਕੀਤਾ ਪਹਿਲੇ ਤਾਂ 5-6 ਵਾਰ ਉਸ ਇਸ ਲੜਕੀ ਨਾਲ ਸਰੀਰਕ ਸੰਬੰਧ ਬਣਾਏ ਉਸ ਲੜਕੀ ਨੇ ਲੜਕੇ ਨੇ ਉਸ ਤੋਂ ਬਾਅਦ ਜਦੋਂ ਇਸ ਲੜਕੀ ਨੇ ਉਹਦਾ ਵਿਆਹ ਕਰਾਉਣ ਤੋਂ ਮਨਾਂ ਕਰ ਦਿੱਤਾ ਇਹਦੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਅਸੀਂ ਆਪਣੀ ਕਮਿਊਨਿਟੀ ਤੋਂ ਬਾਅਦ ਅਸੀਂ ਆਪਣੀ ਜਾਤ ਤੋਂ ਬਾਅਦ ਵਿਆਹ ਨਹੀਂ ਕਰਨਾ ਕਿਉਂਕਿ ਇਹ ਮੁੰਡਾ ਤੇਰੇ ਲਈ ਠੀਕ ਨਹੀਂ ਹੈ ਕਿਉਂਕਿ ਕੋਈ ਵੀ ਮਾਪਿ ਹੋਗਾ ਉਹ ਆਪਣੇ ਬੱਚਿਆਂ ਦਾ ਕਦੀ ਵੀ ਮਾੜਾ ਨਹੀਂ ਸੋਚ ਸਕਦੇ ਤੇ ਇਹਨਾਂ ਦੇ ਇਸ ਲੜਕੀ ਦੇ ਮਾਪੇ ਨੇ ਕਿਹਾ ਕਿ ਅਸੀਂ ਸਹੀ ਘਰਤਰਾ ਵਿਆਹ ਕਰਾਂਗੇ ਇਸ ਇਹ ਲੜਕਾ ਤੇਰੇ ਲਈ ਸਹੀ ਨਹੀਂ ਹੈ ਤੇ ਇਸ ਲੜਕੇ ਨੇ ਜ਼ਬਰਦਸਤੀ ਵਿਆਹ ਕਰਾਣ ਦੀ ਇਹਨੂੰ ਪ੍ਰੈਸ਼ਰਾਈਜ਼ ਕੀਤਾ ਇਸ ਲੜਕੀ ਨੂੰ ਕਿ ਤੂੰ ਮੇਰੇ ਨਾਲ ਵਿਆਹ ਕਰਾ ਨਾ ਬਾਲਿਕ ਲੜਕੀ ਨੂੰ ਬਹੁਤ ਟੌਰਚਰ ਕੀਤਾ ਕਿ ਤੂੰ ਮੇਰੇ ਨਾਲ ਵਿਆਹ ਕਰਾ ਕਿਉਂਕਿ ਨਾ ਜਦੋਂ ਕੋਈ ਵੀ ਇਨਸਾਨ ਰਿਲੇਸ਼ਨ ਦੇ ਵਿੱਚ ਆਂਦਾ ਨਾ ਤੇ ਫੋਟੋਆਂ ਖਿੱਚੀਆਂ ਜਾਂਦੀਆਂ ਹੁੰਦੀਆਂ ਉਦੋਂ ਬੰਦੇ ਨੂੰ ਇਹ ਚੀਜ਼ ਦੀ ਸਮਝ ਨਹੀਂ ਹੁੰਦੀ ਕਿ ਇਹ ਫੋਟੋਆਂ ਦਾ ਕਿਤੇ ਮਿਸਯੂਜ਼ ਵੀ ਇਨ ਫਿਊਚਰ ਹੋ ਸਕਦਾ ਤੇ ਫੋਟੋ ਉਸ ਲੜਕੇ ਨੇ ਕੀ ਕੀਤਾ ਜਦੋਂ ਇਸ ਲੜਕੀ ਨੇ ਮਨਾ ਕਰ ਦਿੱਤਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ ਤੇ ਉਸ ਲੜਕੇ ਨੇ ਸਕੂਲ ਦੇ ਪ੍ਰਿੰਸੀਪਲ ਨੂੰ WhatsApp ਰਾਹੀਂ ਇੱਕ ਨੰਬਰ ਰਾਹੀਂ ਫੋਟੋਆਂ ਭੇਜੀਆਂ ਤੇ ਫੋਟੋਆਂ ਮਾਰਕਲ ਕਰਨ ਦੀ ਕੋਸ਼ਿਸ਼ ਕੀਤੀ ਸ਼ਾਇਦ ਇਸ ਗੱਲਾਂ ਦੇ ਨਾਲ ਲੜਕੀ ਪ੍ਰੈਸ਼ਰਾਈਜ਼ ਹੋ ਜੇ ਇਹ ਲਵ ਜਿਹਾਦ ਹੈ ਇਹ ਪਹਿਲੇ ਤਾਂ ਭੋਲੀ ਪਾਲੀ ਲੜਕੀਆਂ ਨੂੰ ਪਿਆਰ ਦੇ ਚਾਂਸੇ ਦੇ ਵਿੱਚ ਲੈ ਲੈਂਦੇ ਨੇ ਉਸ ਤੋਂ ਬਾਅਦ ਉਹਨੂੰ ਵਿਆਹ ਕਰਾਉਂਦੇ ਨੇ ਵਿਆਹ ਕਰਾਉਣ ਤੋਂ ਬਾਅਦ ਉਹਨੂੰ ਕਹਿੰਦੇ ਆਪਣਾ ਧਰਮ ਬਦਲ ਤੂੰ ਆਪਣਾ ਮੁਸਲਮ ਧਰਮ ਛੱਡ ਕੇ ਸਾਡੇ Hindu ਧਰਮ ਆਪਣਾ Hindu ਧਰਮ ਛੱਡ ਕੇ ਸਾਡੇ ਮੁਸਲਮ ਧਰਮ 'ਚ ਆ ਜਾ ਕੀ ਇਹ ਤੁਸੀਂ ਦੱਸੋ ਠੀਕ ਹੈ ਆਪਣਾ Hindu ਧਰਮ ਛੱਡ ਕੇ ਕਿਸੇ ਦੇ ਮੁਸਲਮ ਧਰਮ 'ਚ ਜਾਣਾ ਪਹਿਲੇ ਤਾਂ ਧਰਮ ਪਰਿਵਰਤਨ ਸਭ ਤੋਂ ਵੱਡਾ ਅਪਰਾਧ ਹੈ ਤੇ ਦੂਸਰੀ ਗੱਲ ਤੇ ਨਾ ਬਾਲਿਕ ਲੜਕੀ ਨੂੰ ਜਦੋਂ ਲੜਕੀ ਧਰਮ ਪਰਵਰਤਨ ਕਰਨ ਤੋਂ ਬਣਾ ਕਰ ਦਿੰਦੀ ਹੈ ਫਿਰ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਹਨੂੰ ਟੌਰਚਰ ਕੀਤਾ ਜਾਂਦਾ ਜੇ ਤੂੰ ਆਪਣਾ ਹਿੰਦੂ ਧਰਮ ਛੱਡ ਕੇ ਸਾਡੇ ਧਰਮ 'ਚ ਨਹੀਂ ਆਏਂਗੀ ਤੇ ਅਸੀਂ ਤੇਰਾ ਮਾਰ ਮਾਰ ਕੇ ਬੁਰਾ ਹਾਲ ਕਰ ਦਾਂਗੇ ਇਹ ਮਾਮਲਾ ਹੈ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਕੈਮਰੇ ਰਾਹੀਂ ਦੱਸਣਾ ਚਾਹੁੰਦਾ ਕਿ ਸ਼ਾਇਦ ਪ੍ਰਸ਼ਾਸਨ ਇਹ ਕੁੰਭ ਕਰਨੀ ਨੀਂਦੋਂ ਜਾਗ ਜਾਏ ਕਿਉਂਕਿ ਇਹਨਾਂ ਇਹਨਾਂ ਦੇ ਮਾਤਾ ਪਿਤਾ ਇਹਨੇ ਪਿਛਲੇ ਸ਼ੁੱਕਰਵਾਰ ਨੂੰ ਕੰਪਲੀਟ ਦਿੱਤੀ ਸੀ ਥਾਣਾ ਥਾਣਾ ਯੋਧੇਵਾਲ ਦੇ ਵਿੱਚ ਜਿਹੜੇ ਆਈਓ ਨੇ ਉਥੇ ਕਰਮਜੀਤ ਸਿੰਘ ਜੀ ਨੇ ਇੱਕ ਹਫਤਾ ਕੰਪਲੇਂਟ ਦਿੱਤੇ ਨੂੰ ਹੋ ਗਿਆ ਐਡਾ ਵੱਡਾ ਮਾਮਲਾ ਹੋਵੇ ਨਾ ਬਾਲਕ ਲੜਕੀ ਦਾ ਨਾ ਇਹੋ ਜਿਹਾ ਸ਼ੋਸ਼ਣ ਹੁੰਦਾ ਹੋਵੇ ਤੇ ਪੁਲਿਸ ਦੇ ਕੰਨ ਤੇ ਜੂਨਾ ਸਰਕੇ ਇਹ ਕਿਤੇ ਨਾ ਕਿਤੇ ਕਾਨੂੰਨ ਤੇ ਸਵਾਲਿਆਂ ਨਿਸ਼ਾਨ ਖੜਾ ਹੁੰਦੇ ਆ ਕੋਈ ਇਨਵੈਸਟੀਗੇਸ਼ਨ ਕੋਈ ਕੁਛ ਚੁੜਾਣੀ ਹੋਈ ਮੈਂ ਕਹਿੰਦਾ ਇੱਕ ਹਫਤਾ ਹੋ ਗਿਆ ਜੀ ਇਹਨਾਂ ਨੇ ਕੰਪਲੇਂਟ ਦੇ ਦਿੱਤੀ ਉਹਨਾਂ ਨੇ ਆਪਣੇ ਕੰਪਿਊਟਰ ਦੇ ਵਿੱਚ ਕੰਪਲੇਂਟ ਲਿਖ ਲਈ ਉਸ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਕੰਮ ਕਰਨੀ ਪੁਲਿਸ ਦਾ ਕੰਮ ਹੈ ਸਾਡਾ ਕੰਮ ਤਾਂ ਨਹੀਂ ਹੈ ਨਾ ਇਹਨਾਂ ਨੇ ਲੜਕੀ ਦੇ ਮਾਤਾ ਪਿਤਾ ਨੇ ਆਪਣੇ ਬਿਆ ਕੀ ਸਾਡੀ ਲੜਕੀ ਨੂੰ ਇਸ ਤਰ੍ਹਾਂ ਟੌਰਚਰ ਕੀਤਾ ਜਾ ਰਿਹਾ ਹੈ ਨਾ ਬਾਲਿਕ ਲੜਕੀ ਹੈ ਮੁੰਡੇ ਨੇ ਆਪਣਾ ਨਾਮ ਬਦਲ ਕੇ ਆਪਣਾ ਧਰਮ ਚੇਂਜ ਕਰਕੇ ਸਾਡੀ ਲੜਕੀ ਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਲਿਆ ਉਸ ਤੋਂ ਬਾਅਦ ਇਨਵੈਸਟੀਗੇਸ਼ਨਾਂ ਪੁਲਸ ਨੇ ਕਰਨੀ ਹੈ ਨਾ ਮੈਂ ਇਹ ਕਹਿਣਾ ਚਾਹੁੰਦਾ ਜਿੱਦਾਂ ਮੈਂ ਇਸ ਮੈਂ ਆਪਣੀ ਛੋਟੀ ਭੈਣ ਤੋਂ ਮੇਰੀ ਬੇਟੀਆਂ ਵਰਗੀ ਆ ਮੈਂ ਡਰਦਾ ਜਿੱਦਾਂ ਦਿੱਲੀ ਦੇ ਵਿੱਚ ਇੱਕ ਸ਼ਾਖਸ਼ੀ ਨਾਮ ਦੀ ਲੜਕੀ ਦੇ ਨਾਲ ਐਦਾਂ ਦਾ ਕਿਨੋਣਾ ਕੰਮ ਹੋਇਆ ਸੀ ਉਹਦੇ 40 ਟੁਕੜੇ ਕਰ ਦਿੱਤੇ ਗਏ ਸੀ 40 ਟੁਕੜੇ ਸਾਡੇ ਇੱਕ ਸਰੀਰ ਤੇ ਇੱਕ ਮਾੜਾ ਜਿਹਾ ਬਲੇਡ ਲੱਗ ਜਾਵੇ ਨਾ ਤੇ ਅਸੀਂ ਤਰਾਹੀ ਮਾਮ ਤਰਾਹੀ ਮਾਮ ਹੋ ਜਾਂਦੇ ਆ ਉਹਦੇ 40 ਟੁਕੜੇ ਕਿੱਥੇ ਗਏ ਤੇ ਉਸ ਤੋਂ ਬਾਅਦ 40 ਟੁਕੜੇ ਕਰਕੇ ਤੁਹਾਡੇ ਪਤਾ ਹੈ ਕਿ ਟੈਚੀ ਦੇ ਵਿੱਚ ਕਿੱਦਾਂ ਸੁੱਟਿਆ ਗਿਆ ਤੇ ਅਸੀਂ ਨਹੀਂ ਚਾਹਦੇ ਲਵ ਜਿਹਾਦ ਦਾ ਮਾਮਲਾ ਇੱਕ ਹੋਰ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਵੀ ਹੋ ਜਾਏ ਇਸ ਕਰਕੇ ਇਸ ਕਰਕੇ ਅਸੀਂ ਤੁਹਾਡੇ ਮੀਡੀਆ ਦੇ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜਲਦ ਤੋਂ ਜਲਦ ਜਿਹੜਾ ਸਾਹਿਲ ਲਾਮ ਦਾ ਲੜਕਾ ਜੋ ਵੀ এবੀਸੀ ਨੇ ਨਾਮ ਰੱਖਿਆ ਹੋਇਆ ਉਹਦੇ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਨਾ ਉਹ ਕਿਸੇ ਵੀ ਭੋਲੀ ਭਾਲੀ ਲੜਕੀਆਂ ਨੂੰ ਇਦਾਂ ਫਸਾ ਕੇ ਇਦਾਂ ਦਾ ਘਿਣਾਉਣਾ ਕੰਮ ਕਰ ਸਕੇ ਹਲਕੋ ਮੇਰੇ ਕੁਝ ਹੋ ਜਾਏਗਾ ਤਾਂ ਉਸ ਦਾ ਪੂਰਾ ਪਰਿਵਾਰ ਜੇਲ੍ਹ ਜਾਏਗਾ ਮੇਰੀ ਬੇਟੀ ਕੱਲ ਕੋ ਹਾਸਿਆ ਕਰਦੈ ਲੱਗਦੀ ਹੈ ਉਸਕੇ ਗਮ ਮੈਂ ਜਾਂ ਟੈਨਸ਼ਨ ਮੈਂ ਕਿ ਕਿਸ ਨੇ ਫੋਟੋ ਵਾਇਰਲ ਕੀ ਹੈ ਤਾਂ ਮੇਰੇ ਪੂਰਾ ਪਰਵਾਰ ਚਾਏਗਾ ਉਸਕਾ ਜੇਲ੍ਹ ਮੈਂ ਬੀਤੋ ਸਭ ਐਸਾ ਨਹੀਂ ਹੋਣਾ ਚਾਹੀਦਾ ਬੜੀ ਇੱਕ ਜਿਹੜੋ ਨਾਮ ਬਾਲੀ ਕੁੜਕੀ ਨੇ ਇਸ ਤਰ੍ਹਾਂ ਜਿਹੜੇ ਅਪਰਾਧ ਆਪਾਂ ਕਹਿ ਸਕਦੇ ਅਪਰਾਧ ਹੀ ਕਹਨੇ ਹੋ ਇਸ ਤੋਂ ਬਦ ਅਪਰਾਧ ਨਹੀਂ ਸੋ ਜਿਹੜੀ ਨਾਮ ਬਾਲੀ ਕੁੜਕੀ ਬਹਿਲਾ ਫਸਲਾ ਕਰ ਜਿਹੜੇ ਇਸ ਤਰ੍ਹਾਂ ਜਿਹੜੇ ਸ਼ਖਸ ਹੁੰਦੇ ਆ ਉਹ ਸ਼ਰੀਰਿਕ ਸੰਬੰਧ ਨਾ ਦੇ ਤਾਂ ਉਸ ਬਾਲੀ ਜਿੰਦਗੀ ਨੂੰ ਖਰਾਬ ਕਰਦੇ ਨਸ਼ਟ ਕਰ ਦਿੰਦੇ ਕਿਉਂਕਿ ਏ ਫਿਊਚਰ ਹੁੰਦਾ 17 ਸਾਲ ਦੀ ਜਿਹੜੀ ਲੜਕੀ ਹੈ ਉਹ ਜਿਹੇ ਹੈ ਫਿਊਚਰ ਹੈ ਬੈਣਾ ਪੜਾਈ ਕਰਦੀ ਹੈ ਠੀਕ ਹੈ ਤਾਂ ਇਦਾਂ ਦੇ ਮਾਮਲੇ ਚ ਪੁਲਿਸ ਨੂੰ ਹਮੇਸ਼ਾ ਜਲਦੀ ਕਾਰਵਾਈ ਕਰਨੀ ਨਾ ਪਤਾ ਜੀ ਚਾਹੀਦੀ ਸੀ ਸ਼ਰਮਾ ਜੀ ਪਹਿਲਾ ਗੱਲ ਤਾਂ ਇਹ ਦੱਸਣਾ ਚਾਹੂੰਗਾ ਵੀ ਜਿਹੜੇ ਇਸ ਤਰ੍ਹਾਂ ਦੇ ਛਾਤੀਰ ਦਿਮਾਗ ਹੁੰਦੇ ਆ ਉਹ ਪਹਿਲਾਂ ਤਾਂ 마ਸੂਮ ਪੋਲੀ ਪਾਲੀ ਉਸ ਲੜਕੀਆਂ ਤੇ ਉਸ ਗਰੀਬ ਪਰਿਵਾਰਾਂ ਤੇ ਟਾਰਗੇਟ ਕਰਦੇ ਆ ਜਿਨ੍ਹਾਂ ਨੂੰ ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਇਹਨਾਂ ਦੇ ਪੈਰਾਂ ਨੂੰ ਹੀ ਕਰਨ ਵਾਲਾ ਕੋਈ ਨਹੀਂ ਹੈਗਾ ਇਥੇ ਸਾਡੇ ਹਿੰਦੂ ਸੰਗਠਨ ਕਹਿ ਲੋ ਸਾਡੇ ਕੁਝ ਲੀਡਰ ਕਹਿ ਲੋ ਵੀ ਜੋ ਅਸੀਂ ਇੱਦਾਂ ਦੇ ਪਰਿਵਾਰਾਂ ਦੀ ਸਾਖ ਰੱਖਦੇ ਆ ਇਹਨਾਂ ਦਾ ਸਾਥ ਦਿੰਨੇ ਆ ਇੱਕ ਫੈਸਲਾ ਤੁਹਾਨੂੰ ਦਿਖਾ ਰਿਆ 16/3/2021 ਦਾ ਹੈ ਜੀ ਜੀ 16/3/2021 ਚ ਇੱਕ ਕੁੜੀ ਦੀ ਉਮਰ 14 ਸਾਲ ਦੀ ਸੀਗੀ 14 ਸਾਲ ਦੀ ਬੱਚੀ ਜਿਹਨਾਂ ਨੂੰ ਆਪਾਂ ਕੰਜਗਾ ਪੂਜਨ ਚ ਯੂਜ਼ ਕਰਦੇ ਆ ਉਹਨਾਂ ਦਾ ਆਪਾਂ ਅਸ਼ਟਮੀ ਪੂਜਨ ਕਰਦੇ ਆ ਉਦਾਂ ਦੀ ਲੜਕੀਆਂ ਨੂੰ ਫੇਸਬੁੱਕ ਤੇ ਸਾਹਿਲ ਨਾਮ ਸਾਹਿਲ ਨਾਮ ਤੋਂ ਮੈਟਰ ਸਾਬਤ ਹੁੰਦਾ ਹੈ ਬਿ ਇਹ ਹਿੰਦੂ ਨਾਮ ਹੈ ਇੱਕ ਹਿੰਦੂ ਨਾਮ ਦੀ ਕੁੜੀਆਂ ਨਾਲ ਗੱਲ ਕਰਨੀ ਸ਼ੁਰੂ ਕਰਦੇ ਆ ਉਹ ਗੱਲਾਂ ਦੇ ਵਿੱਚ ਐਸਾ ਆਪਣੇ ਜਾਲ ਦੇ ਵਿੱਚ ਉਹ ਕੁੜੀਆਂ ਨੂੰ ਫਸਾਉਂਦੇ ਆ ਕਿ ਉਹਨਾਂ ਦਾ ਮਾਈਂਡ ਵਾਸ਼ ਕਰ ਦਿੰਦੇ ਆ ਇਸ ਤਰ੍ਹਾਂ ਕਿ ਉਹਨਾਂ ਦਾ ਮਾਈਂਡ ਵਾਸ਼ ਹੋਇਆ ਹੈ ਕੁੜੀ ਇੰਨੀ ਸੇਮੀ ਹੋਈ ਹੈ ਉਹਦੀ ਜਾਦੀ ਫੋਟੋਆਂ ਵਾਇਰਲ ਹੋਈਆਂ ਆ ਆਪਾਂ ਸੋਚ ਸਕਦੇ ਆ ਉਹ ਫੋਟੋਆਂ ਮਾਪ ਪਾਪ ਤਾਂ ਦੱਸ ਨਹੀਂ ਸਕੇ ਉਹ ਫੋਟੋਆਂ ਜਿਸ ਕੰਡੀਸ਼ਨ 'ਚ ਆ ਆਪਾਂ ਉਹ ਫੋਟੋਆਂ ਨੂੰ ਦੇਖ ਨਹੀਂ ਸਕਦੇ ਉਹ ਫੋਟੋਆਂ ਅਗਰ ਆਪਣੀ ਧੀ ਪਿਆਰ ਨੂੰ ਸੋਚੀਏ ਆਪਣਾ ਦਿਲ ਦਹਿਲ ਜਾਂਦਾ ਵੀ ਉਹ ਫੋਟੋਆਂ ਕਿਸ ਹੱਬ ਨਾਲ ਲੋਕਾਂ ਨੇ ਦੇਖੀ ਹੋਣਗੀਆਂ ਜਿਨ੍ਹਾਂ ਨੇ ਪਾਈਆਂ ਉਹ ਫੋਟੋਆਂ ਅਗਰ ਉਸ ਹੋਟਲ ਦੇ ਕਮਰੇ ਚ ਖਿੱਚੀ ਗਈਆਂ ਤਾਂ ਉਥੇ ਦੋ ਹੀ ਪਰਸਨ ਮੌਜੂਦ ਸੀ ਅਗਰ ਉਹ ਫੋਟੋ ਕਿਤੇ ਨਾ ਕਿਤੋਂ ਵਾਇਰਲ ਹੋਈ ਹੈ ਤਾਂ ਇਹਦੇ ਵਿੱਚ ਉਹ ਸਾਹਿਲ ਦਾ ਹੱਥ ਹੈ ਉਹ ਸੋਇਲ ਦਾ ਤੂੰ ਹੋਣੀ ਕਿਉਂ ਹੈ ਉਹ ਫੋਟੋ 2 ਸਾਲ ਪੁਰਾਣੀ ਹੈ 1 ਸਾਲ ਪੁਰਾਣੀ ਹੈ ਉਹ ਪਹਿਲਾਂ ਵਾਇਰਲ ਕਿਉਂ ਨਹੀਂ ਹੋਈ ਹੁਣ ਜਦੋਂ ਇਹ ਰੋਲਾ ਪਿਆ ਪਤਾ ਲੱਗਿਆ ਘਰਦਿਆਂ ਨੂੰ ਵੀ ਇਹ ਮੁਸਲਿਮ ਲੜਕਾ ਹੈ ਆ ਫੈਸਲੇ ਦੀ ਕਾਪੀ ਜਿਹੜੀ ਥਾਣੇ ਨੇ 3 ਸਾਲ ਪਹਿਲਾਂ ਕਰਾਈ ਸੀ ਇਹ ਫੈਸਲੇ ਦੇ ਵਿੱਚ ਵੀ ਉਹਨਾਂ ਨੇ ਇਹ ਲਿਖਿਆ ਵੀ ਮੁੰਡਾ ਆਪਣੇ ਮਾਪੇ ਨਾਲ ਪਿੰਡ ਜਾ ਰਿਹਾ ਹੈ ਇਹ ਰਜਮੰਦੀ ਪੰਚਾਇਤੀ ਫੈਸਲਾ ਹੋਇਆ ਸੀ ਉਹ 3 ਸਾਲ ਤੋਂ ਬਾਅਦ ਫੇਰ ਨਹੀਂ ਸੁਧਰਿਆ ਫੇਰ ਇਹੀ ਕੰਮ ਕਰ ਰਿਹਾ ਹੈ ਹਜੇ ਵੀ ਕੁੜੀ ਨੂੰ ਬਰਗਲਾ ਰਿਹਾ ਔਰ ਅਸੀਂ ਜੋ ਬਟੀਆਂ ਨਾਲ ਗੱਲ ਕੀਤੀ ਹੈ ਆਪਣੀ ਧੀ ਨਾਲ ਗੱਲ ਕੀਤੀ ਹੈ ਸਾਨੂੰ ਪਤਾ ਲੱਗਿਆ ਲੁਧਿਆਣੇ ਦੇ ਕਈ ਹੋਟਲ ਹੈਗੇ ਆ ਉਹ ਹੋਟਲਾਂ ਨੂੰ ਫੇਰ ਚੇਤਾਵਨੀ ਦੇ ਰਿਹਾ ਵੀ ਤੁਸੀਂ ਨਾਬਾਲਗ ਬੱਚਿਆਂ ਨੂੰ ਕਿੱਦਾਂ ਰੂਮ ਦੇ ਦਿੰਦੇ ਹੋ ਤੁਸੀਂ ਆਈਡੀ ਸਾਡੇ ਵਰਗੇ ਬੰਦੇ ਦਾ ਅਸੀਂ ਕਿਤੇ ਬਾਹਰ ਫੈਮਿਲੀ ਨਾਲ ਜਾਂਦੇ ਆ ਸਭ ਤੋਂ ਪਹਿਲਾਂ ਪੂਰੀ ਫੈਮਿਲੀ ਦੀ ਆਈਡੀ ਮੰਗਦੇ ਆ ਵੀ ਲੁਧਿਆਣੇ ਦੇ ਹੋਟਲ ਇਦਾਂ ਦੇ ਆ ਵੀ ਉਹ ਬਿਨਾਂ ਆਈਡੀ ਤੋਂ ਰੂਮ ਦੇ ਦਿੰਦੇ ਆ ਫਿਰ ਦੂਸਰਾ ਸਵਾਲੀਆ ਨਿਸ਼ਾਨ ਉੱਡਦਾ ਪੁਲਿਸ ਦੇ ਉੱਤੇ ਵੀ ਪੁਲਿਸ ਇਦਾਂ ਦੇ ਕਿਹੜੇ ਲੀਡਰਾਂ ਦੇ ਦਬਾਅ ਦੇ ਵਿੱਚ ਕੰਮ ਕਰ ਰਹੀ ਹੈ 7 ਦਿਨ ਤੋਂ ਪਰਿਵਾਰ ਤੁਹਾਡੇ ਥਾਣੇ ਦੇ ਚੱਕਰ ਘੱਟ ਰਿਹਾ ਸਭ ਤੋਂ ਪਹਿਲਾਂ ਇਦਾਂ ਦੇ ਕੇਸ 'ਚ ਸੁਪਰੀਮ ਕੋਰਟ ਦੀ ਸਖਤ ਹਦਾਇਤਾਂ ਇਦਾਂ ਦੇ ਕੇਸ 'ਚ ਸਭ ਤੋਂ ਪਹਿਲਾਂ ਲੜਕੀ ਦਾ ਮੈਡੀਕਲ ਹੋਊਗਾ ਲੜਕੇ ਦਾ ਮੋਬਾਈਲ ਜ਼ਬਤ ਹੋਊਗਾ ਤੁਸੀਂ ਇਹ ਸਵਾਲ ਜਾ ਕੇ ਕਰਿਓ ਮੀਡੀਆ ਵਾਲਿਓ ਤੁਸੀਂ ਸਵਾਲ ਜ਼ਰੂਰ ਕਰਨੇ ਆ ਥਾਣੇ ਦੇ ਐਸਐਚਓ ਨੂੰ ਕੇਸ ਦੇ ਇੰਚਾਰਜ ਕਰਨਜੀਤ ਸਿੰਘ ਜੀ ਨੂੰ ਵੀ ਤੁਸੀਂ ਇਸ ਕੇਸ 'ਚ ਕਾਰਵਾਈ ਕੀ ਕੀਤੀ ਹੈ ਹਜੇ ਤੱਕ ਨਾ ਤੁਸੀਂ ਮੁੰਡੇ ਦਾ ਮੋਬਾਈਲ ਜ਼ਬਤ ਕੀਤਾ ਤੁਸੀਂ ਉੱਤੇ ਕੁੜੀ ਦੇ ਉੱਤੇ ਉਹ ਪ੍ਰੈਸ਼ਰ ਬਣਾ ਰਹੇ ਹੋ ਮੁੰਡੇ ਵਾਲੇ ਉੱਤੇ ਵੀ ਫੈਸਲਾ ਕਰ ਲਓ ਦੋਨੋਂ ਧਿਰਾਂ ਦਾ ਫੈਸਲਾ ਦੁਬਾਰਾ ਫੇਰ ਜੋ 3 ਸਾਲ ਪਹਿਲਾਂ ਲਿਖਾਇਆ ਸੀ ਉਹ ਫੈਸਲਾ ਫੇਰ ਲਿਖਾ ਲਓ ਇਹ ਇਦਾਂ ਦਾ ਕੇਸ ਸਾਡੇ ਕੋਲ 3 ਸਾਲ ਪਹਿਲਾਂ ਹੀ ਸਾਡੀ ਨਿਗਾਚ ਆਇਆ ਹੁੰਦਾ ਤੇ ਅੱਜ ਮੈਟਰ ਇੰਨਾ ਨਹੀਂ ਪਹੁੰਚਦਾ ਜੋ ਕੁੜੀ ਦਾ ਸ਼ੋਸ਼ਣ ਹੋਇਆ ਹੈ ਕੁੜੀ ਦਾ ਸ਼ੋਸ਼ਣ ਪਤਾ ਨਹੀਂ 2 ਸਾਲ ਤੋਂ ਚੱਲ ਰਿਹਾ ਹੈ ਪਤਾ ਨਹੀਂ 3 ਸਾਲ ਤੋਂ ਚੱਲ ਰਿਹਾ ਹੈ ਇੱਕ ਨਾਂ ਵਾਲੀ ਕੁੜੀ ਦਾ ਸ਼ੋਸ਼ਣ ਔਰ ਇੱਕ ਨਾਮ ਬਦਲ ਕੇ ਸ਼ੋਸ਼ਣ ਫਿਰ ਉੱਤੋਂ ਪੁਲਿਸ ਦੇ ਉੱਤੇ ਰੋਪਵਾ ਰਿਹਾ ਹੈ ਪਤਾ ਨਹੀਂ ਉਹਨਾਂ ਦੇ ਕਿਹੜੇ ਲੀਡਰ ਹੈ ਜਿਹੜੇ ਉਹਨਾਂ ਦੀ ਹਿਮਾਇਤ 'ਚ ਆ ਰਹੇ ਆ ਇਦਾਂ ਦੇ ਲੀਡਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਦਾਂ ਦੀ ਸਿਆਸਤ ਨਾ ਚਮਕਾਓ ਕਿ ਜਿਹਦੇ ਵਿੱਚ ਕਿਸੇ ਦੀ ਧੀ ਪੈਨ ਦਾ ਗਲਤ ਇਸਤੇਮਾਲ ਹੁੰਦਾ ਐ ਇਦਾਂ ਦੀ ਸਿਹਤ ਸਾਂ ਦੇ ਤੁਸੀਂ ਲੀਡਰ ਨਹੀਂ ਬਣਨ ਲੱਗੇ ਹੋ ਲੀਡਰ ਤੁਸੀਂ ਹੱਕ ਸੱਚ ਦੀ ਆਵਾਜ਼ ਚੱਕੋਗੇ ਉਸੇ ਨੂੰ ਲੀਡਰ ਕਿਹਾ ਜਾਂਦਾ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆਂ ਔਰ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਆਂ ਪਹਿਲ ਦੇ ਆਧਾਰ ਤੇ ਅੱਜ ਦੇ ਦਿਨ ਸਾਰੀ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਇਹ ਕਾਰਵਾਈ ਪੂਰੀ ਨਹੀਂ ਹੁੰਦੀ ਸਾਡਾ ਇਹ ਧਰਨ ਪਰ ਧਰਨਾ ਪ੍ਰਦਰਸ਼ਨ ਉਗਰ ਹੋਏਗਾ ਫਿਰ ਅਸੀਂ ਡੀਸੀ ਸਾਹਿਬ ਦਾ ਦਫਤਰ ਘੇਰਾਂਗੇ ਅਸੀਂ ਕਮਿਸ਼ਨਰ ਸਾਹਿਬ ਦਾ ਆਫਿਸ ਘੇਰਾਂਗੇ ਉਸ ਤੋਂ ਬਾਅਦ ਹੀ ਪ੍ਰਸ਼ਾਸਨ ਜਾਗੇਗਾ ਪ੍ਰਸ਼ਾਸਨ ਜਾਗ ਜੇ ਮੈਂ ਖੁਦ ਥਾਣੇ ਜਾਇਆ ਦੋ ਵਾਰੀ ਮੈਂ ਸੱਚਾ ਨੂੰ ਮਿਲਿਆ ਉਹ ਕਹਿ ਦਿੰਦੇ ਸਾਡੇ ਕੋਲ ਨਫਰੀ ਘਟ ਹੈ ਕਮਿਸ਼ਨਰ ਸਾਹਿਬ ਅਗਰ ਥਾਣਿਆਂ 'ਚ ਨਫਰੀ ਘਟ ਹੈ ਤਾਂ ਉਹ ਡਿਊਟੀ ਤੁਹਾਡੀ ਹੈ ਅਗਰ ਉਹਨਾਂ ਕੋਲ ਨਫਰੀ ਘਟ ਹੈ ਤਾਂ ਉਹਨਾਂ ਨੂੰ ਨਫਰੀ ਅਵੇਲੇਬਲ ਕਰਾਓ ਇਹ ਮੈਟਰ ਕੋਈ ਛੋਟਾ ਮੈਟਰ ਨਹੀਂ ਹੈ ਇਹ ਉਹ ਮੈਟਰ ਹੈ ਜਿਹਦੇ ਉੱਤੇ ਪੂਰਾ ਦੇਸ਼ ਹਿਲ ਜਾਂਦਾ ਹੈ ਤੁਸੀਂ ਇਦਾਂ ਦੇ ਮੈਟਰ ਨੂੰ ਢਿੱਲਾ ਲੈ ਕੇ ਬੈਠੇ ਹੋ ਸਾਡੀ ਤਾਂ ਪਹਿਲੀ ਸੁਣਵਾਈ ਥਾਣੇ ਤੱਕ ਹੀ ਹੋਊਗੀ ਨਾ ਅਗਰ ਉਹ ਥਾਣਾ ਹੀ ਨਹੀਂ ਕੁਝ ਕਰਦਾ ਇਹ ਮਾਪਿਓ ਕਿੱਥੇ ਜਾਣਗੇ ਉਹ ਮਾਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ ਉਸ ਮਾਂ ਦੀ ਅੱਖ ਚੋਂ ਹੰਝੂ ਨਹੀਂ ਰੁਕ ਰਹੇ ਉਹ ਕਹਿੰਦੀ ਸਾਡੀ ਇੱਜ਼ਤ ਲੁੱਟੀ ਗਈ ਹੈ ਤੇ ਹੱਥ ਜੋੜ ਕੇ ਫਿਰ ਬੇਨਤੀ ਹੈ ਤੁਹਾਡੇ মিডিਆ ਤੋਂ ਵੀ মিডিਆ ਵਾਲੇ ਚਾਹ ਤਾਂ ਬੜਾ ਕੁਝ ਹੁੰਦਾ ਇਸ ਵੀਡੀਓ ਨੂੰ ਪ੍ਰਸ਼ਾਸਨ ਨੂੰ ਸਵਾਲ ਚੱਕੋ ਕਮਿਸ਼ਨਰ ਸਾਹਿਬ ਨੂੰ ਐਸਐਚਓ ਸਾਹਿਬ ਨੂੰ ਏਸੀਪੀ ਸਾਹਿਬ ਨੂੰ ਤੁਸੀਂ ਸਵਾਲ ਚੱਕੋ ਸਾਡੇ ਸਵਾਲਾਂ ਦਾ ਤਾਂ ਕੋਈ ਅਸਰ ਹੀ ਨਹੀਂ ਹੋ ਰਿਹਾ ਉਹਨਾਂ ਤੇ ਭਾਈ ਸਾਹਿਬ ਬੜੇ ਸ਼ਾਰਟ ਜਿਹਾ ਸਨ ਵੀ ਇਹ ਨਾਬਾਲਗ ਨੇ ਇਸ ਤਰ੍ਹਾਂ ਜਿਹੜਾ ਜੁਰਮ ਕੀਤਾ ਹੈ ਕਿ ਲੱਗਦਾ ਵੀ ਪੁਲਿਸ ਨੂੰ ਵੀ ਆਪਣੀ ਕਾਰਵਾਈ ਤੇਜ਼ ਕਰਨੀ ਚਾਹੀਦੀ ਸੀ ਇਸ ਮਾਮਲੇ 'ਚ ਜੇ ਅਸੀਂ ਪਰਿਵਾਰ ਨਾਲ ਜਿਵੇਂ ਗੱਲ ਕਰੀ ਹੈ ਪਰਿਵਾਰ ਨੇ ਜਿਵੇਂ ਸਾਨੂੰ ਦੱਸਿਆ ਉਹਨਾਂ ਨੇ ਦੱਸਿਆ ਕਿ 2021 ਦੇ ਇਹ ਮੁੰਡਾ ਪਿੱਛੇ ਪਿਆ ਹੋਇਆ ਹੈ ਪਿੱਛੇ ਸਮਝੌਤਾ ਵੀ ਹੋਇਆ ਜਦਕਿ ਇਹ ਇਹ ਜਿਹੇ ਕੇਸਿਸ ਕੌਗਨੀਜ਼ੇਬਲ ਨੇ ਨਾਨ ਬੇਲੇਮ ਨੇ ਇਹਨਾਂ ਦੇ ਵਿੱਚ ਕੋਈ ਸਮਝੌਤਾ ਨਹੀਂ ਹੋ ਸਕਦਾ ਕੋਈ ਮੰਤ ਨਹੀਂ ਹੁੰਦੀ ਤਾਂ ਫਿਰ ਵੀ ਇਹ ਮਤਲਬ ਕੇਸ ਹੋਇਆ ਉਸ ਤੋਂ ਬਾਅਦ ਜਦੋਂ ਹੁਣ ਪਤਾ ਚੱਲੇ ਕਿ ਉਹਦੇ ਮੁੰਡੇ ਨੇ ਕੁੜੀ ਦੀ ਵੀਡੀਓ ਵਾਇਰਲ ਕਰੀਆ ਫੋਟੋਸ ਵਾਇਰਲ ਕਰਨ ਦੀ ਕੋਸ਼ਿਸ਼ ਕਰੀਆ ਤੇ ਜਿਹੜਾ ਕਿ ਮਤਲਬ ਉਹ ਫੈਮਿਲੀ ਨੇ ਦੱਸਿਆ ਕਿ ਮਤਲਬ ਕੁੜੀ ਨੂੰ ਬਾਰ-ਬਾਰ ਉਹਨੇ ਆਪਣੇ ਸੰਬੰਧ ਵੀ ਬਣਾਏ ਨਹੀਂ ਤਾਂ ਜਿਹੜੇ ਕਿ ਬਹੁਤ ਹਿੰਸ ਧਾਰਾ ਮੈਂ ਲੱਗਦੀ ਜਿਵੇਂ ਪਕਸੋ ਦੀ 6 ਲੱਗਦੀ ਹੈ ਬੀ ਐਨ ਐਸ ਡੀ 64 65 ਲੱਗਦੀ ਹੈ ਆਈਟੀ ਐਕਟ ਦੀ 67 ਆਈਟੀ ਐਕਟ ਲੱਗਦਾ ਹੈ ਤਾਂ ਇਸ ਧਾਰਾ ਦੇ ਵਿੱਚ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਤੇ ਪੁਲਿਸ ਨੂੰ ਚਾਹੀਦਾ ਹੈ ਕਿ ਇਮੀਡੀਏਟ ਇਹ ਜੇ ਕੇਸ ਨੂੰ ਦਿੱਤਾ ਜਾਏ ਅਸੀਂ ਜਿਹੜਾ ਆਪਣੇ ਆਧਾਰ ਤੇ ਪਤਾ ਕਰਿਆ ਤਾਂ ਕੁੜੀ ਦੀ ਉਮਰ 17 ਸਾਲ 8 ਮਹੀਨੇ ਹੈ ਜਿਹੜੀ ਅੰਡਰ 18 ਹੈ ਅੰਡਰ 18 ਬੱਚੇ ਦੇ ਵਿੱਚ ਦਿਮਾਗ ਹੀ ਨਹੀਂ ਹੁੰਦਾ ਜਿਹੜੀ ਸਰਕਾਰ ਕਹਿੰਦੀ ਹੈ ਆਪਾਂ ਉਹ ਹਿੰਦੁਸਤਾਨ ਦੇ ਵਿੱਚ ਬੈਠੇ ਆ ਜਿੱਥੇ ਕੁੜੀਆਂ ਪਿੱਛੇ ਲੰਕਾ ਫੁੱਕਣ ਦਾ ਰਾਜ ਹੈ कि ਅੱਜ ਆਪਾਂ ਉਹ ਸੰਸਾਰ ਸਮਾਜ ਦੇ ਵਿੱਚ ਐ ਜਿਹੜਾ ਵੀ ਕੋਈ ਬਾਹਰਲਾ ਬੰਦਾ ਆਵੇ 5 ਸਾਲ ਤੋਂ ਕਿਸੇ ਮੁੰਡਕੁੜੀ ਦੇ ਪਿੱਛੇ ਪਿਆ ਹੋਵੇ ਕਿ ਸਾਡਾ ਸਮਾਜ ਇੰਨਾ ਕਮਜ਼ੋਰ ਹੋ ਚੁੱਕਿਆ ਗਿਆ ਅਸੀਂ ਆਪਣੀ ਕੁੜੀਆਂ ਦੀ ਰੱਖਿਆ ਨਹੀਂ ਕਰ ਸਕਦੇ ਕੋਈ ਇंसाफ ਦੀ ਗੁਫਾਰ ਲਗਾਈ ਹੈ ਪਰ ਡਿਪਲੋਮਾ ਨਹੀਂ ਕੋਈ ਅਸੀਂ ਇਸ ਮੀਡੀਆ ਦੇ ਥਰੂ ਰਿਕੁਐਸਟ ਕਰਨਾ ਚਾਹ ਰਹੇ ਹਾਂ ਅਗਰ ਇਸ ਕੁੜੀ ਦੇ ਬਿਆਨਾਂ ਤੇ ਇਹਦੇ ਮਾਪਿਆਂ ਦੇ ਬਿਆਨਾਂ ਤੇ ਪਰਚਾ ਨਹੀਂ ਹੁੰਦਾ ਤਾਂ ਅਸੀਂ ਨੈਸ਼ਨਲ ਕਮਿਸ਼ਨ ਫॉर ਪ੍ਰੋਟੈਕਸ਼ਨ ਆਫ ਚਾਈਲਡ ਰਾਈਟ ਇਹਨਾਂ ਨੂੰ ਅਪਰੋਚ ਕਰਾਂਗੇ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨੂੰ ਅਪਰੋਚ ਕਰਾਂਗੇ ਕਿ ਇਸ ਕੇਸ ਦੇ ਵਿੱਚ ਬੰਦੀ ਕਾਰਵਾਈ ਕਰਵਾਉਣ ਦਾ ਦੱਸਦੀ ਕਿ ਲੁਧਿਆਣਾ ਵਿਖੇ ਇੱਕ ਐਸਟਰਾ ਮਾਮਲਾ ਸਾਹਮਣੇ ਦੱਸਿਆ ਵਿੜਾ ਪੀੜਤ ਜਿਹੜੀ ਲੜਕੀ ਆ ਯਾਨੀ ਕਿ 17 ਸਾਲ ਦੀ ਜਿਹੜੀ ਨਾਬਾਲਗ ਲੜਕੀ ਨਾ ਇੱਕੜਾ ਲੜਕਾ ਆ ਜਾਲੀ ਫੇਸਬੁੱਕ ਤੇ ਆਈਡੀ ਫਿਲਹਾਲ ਜਾਂਚ ਦਾ ਵਿਹਾ ਜਰੂਰ ਆ ਸਾਹਿਬ ਨਾਮ ਦਾ ਲੜਕਾ ਹੈ ਉਹ ਪਹਿਲਾਂ ਤਕਰੀਬਨ 6 ਸਾਲ ਦਾ ਮਾਮਲਾ 4 ਸਾਲ ਪਹਿਲਾਂ ਵੀ ਕਾਮਲ ਹੋਂਦੀ ਲੇਕਿਨ ਉਸ ਤੋਂ ਬਾਅਦ ਫਿਰ ਲੜਕਾ ਦੁਆਰਾ ਉਸ ਲੜਕੀ ਨੂੰ ਬਗੜਾ ਕੇ ਜਿਹੜਾ ਫਿਰ ਆਪਣੇ ਚਾਂਸੇ ਲੈ ਕੇ ਤਾ ਉਹਨਾਂ ਸ਼ਰੀਰ ਸੰਬੰਧ ਦਾ ਫਿਲਹਾਲ ਪੁਲਿਸ ਵੱਲੋਂ ਵੀ ਇਸਦਾ ਲੜਕੀ ਦਾ ਮੈਡੀਕਲ ਨਹੀਂ ਕਰਵਾਇਆ ਗਿਆ ਲੇਕਿਨ ਕਿਹਾ ਤੇ ਆ ਕੇ ਪੀੜਿਤ ਪਰਿਵਾਰ ਹੁਣ ਕੈਮਰੇ ਸਾਹਮਣੇ ਆਗੇ ਤਾਂ ਇਸ ਦਾ ਲਈ ਕੋਈ ਕਾਫੀ ਜੜੀ ਸਮਾਜਿਕ ਸੰਸਥਾਵਾਂ ਵੀ ਇਸ ਪੀੜਿਤ ਪਰਿਵਾਰ ਨਾਲ ਖੜੀ ਹੋ ਗਈਆਂ ਕਿ ਕਿ ਕਿਤੇ ਆਕੇ ਜੜੇ ਪੀੜਿਤ ਪਰਿਵਾਰ ਦੇ ਦੂਸਰੇ ਨਾਂ ਨਹੀਂ ਉਹਨੂੰ ਲਵ ਜਿਹਾਦ ਦਾ ਮਾਮਲਾ ਵੀ ਸਾਹਮਣੇ ਰੱਖ ਕੇ ਦੇਖ ਰਿਹਾ ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਲੇਕਿਨ ਫਿਲਹਾਲ ਪੁਲਿਸ ਇਸ ਵਾਰੇ ਯਾਨੀ ਥਾਣਾ ਬਸਤੀ ਜੋਦੇਵਾਲ ਤੇ ਉਹਨੇ ਉੱਚ ਪੁਲਿਸ ਅਧਿਕਾਰੀ ਇਸ ਮਾਮਲੇ ਵਿੱਚ ਕਿੰਨੀ ਕੀ ਜਲਦੀ ਇਸ ਕਾਰਵਾਈ ਕਰਦੇ ਖੈਰ ਤਾਂ ਸਮਾਜ ਸੁਵਾਲ ਕਿਤੇ ਆਕੇ ਪੀੜਿਤ ਪਰਿਵਾਰ ਥਾਣਾ ਬਸਤੀ ਜੋਦੇਵਾਲ ਦੇ ਅਧਿਕਾਰੀਆਂ ਤੇ ਕਮਿਸ਼ਨਰ ਪੁਲਿਸ ਲੁਧਿਆਣਾ ਤੋਂ ਆਪਣੀ ਨਿਆਇ ਦੀ ਗੁਹਾਰ ਲਗਾ ਰਿਹਾ ਸੋ ਇਸ ਮਾਮਲੇ ਸੰਬੰਧੀ ਜਦੋਂ ਅਸੀਂ ਥਾਣਾ ਬਸਤੀ ਜੋਦੇਵਾਲ ਦੇ ਥਾਣਾ ਪ੍ਰਬਾਈ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹ ਆਸ਼ਵਾਸ਼ਣ ਦਿੱਤਾ ਕਿ ਪੀੜਤ ਸਾਨੂੰ ਜਲਦੀ ਮਿਲਣ ਅਸੀਂ ਉਹਦੀ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਪੈਲ ਦੇ ਆਧਾਰ ਤੇ ਕਰਾਂਗੇ ਤਾਂ ਉਸ ਨਾਬਾਲਗ ਪੀੜਤ ਦੇ ਨਾਲ ਉਸਦੇ ਮਾਪਿਆਂ ਨੂੰ ਬੰਦੀ ਬੰਦਾ ਜਿਹੜਾ ਇਨਸਾਫ ਦੇਵਾਂਗੇ ਉਸ ਤੇ ਜਿਹੜੇ ਅਰੋਪੀਆ ਉਸ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਸੋ ਇਸ ਸਾਰੇ ਮਾਮਲੇ ਨੂੰ ਬਿਸ਼ੱਕ ਪੀੜੇ ਪਰਿਵਾਰ ਵੱਲੋਂ ਲਵ ਜਿਹਾਦ ਦਾ ਮਾਮਲਾ ਤਿਆ ਲੇਕਿਨ ਫਿਰ ਵੀ ਖਾਣਾ ਬਸਤੀ ਜੋਦੇਵਾਲ ਦੇ ਪਰਿਵਾਰੀ ਵੱਲੋਂ ਇਸ ਸਾਰੇ ਮਾਮਲੇ ਨੂੰ ਗੰਭੀਤਾ ਗਿਆ ਤਾਂ ਹੁਣ ਪਲਕੇ ਹੀ ਇਸ ਸਾਰੇ ਮਾਮਲੇ ਦੇ ਵਿੱਚ ਉਹ ਇਸ ਐਕਸ਼ਨ ਮੋਰਚ ਹੋਣਗੀ ਤਾਂ ਪੀੜਿਤ ਪਰਿਵਾਰ ਦੇ ਬਿਆਨ ਤੋਂ ਬਾਅਦ ਜੋ ਬੰਦੀ ਕਾਨੂੰਨੀ ਕਾਰਵਾਈ ਹੋਗੀ ਉਹ ਕੀਤੀ ਜਾਵੇਗੀ ਕੈਮਰਮੈਨ ਬੌਬੀ ਨਾਲ ਸੰਦੀਪ ਸ਼ਰਮਾ ਗਿਆਨੀ ਸਰ ਟੀਵੀ ਲੁਧਿਆਣਾ